ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਆਪਾਂ ਇਸ ਟਾਈਮ ਦੀ ਖਾਸੀ ਚਰਚਿਤ ਖਬਰ ਤੋਂ। ਗੱਲ ਵੱਖਰੀ ਹੈ ਕਿ Punjabi ਮੀਡੀਆ ਦੇ ਵਿੱਚ ਉਸ ਦੀ ਚਰਚਾ ਘੱਟ ਹੈ, ਖਾਸੀ ਘੱਟ ਹੈ, ਥੋੜੀ ਘੱਟ ਨਹੀਂ ਗੀ, ਜੋ ਦੇਸ਼ ਦੀ ਕੌਮੀ ਸਿਆਸਤ ਦੇ ਵਿੱਚ ਹੋ ਰਿਹਾ ਔਰ ਪੰਜਾਬ ਦੇ ਲਿਹਾਜ਼ ਦੇ ਨਾਲ, ਵਿਲੱਖਣਤਾ ਦੇ ਲਿਹਾਜ਼ ਦੇ ਨਾਲ ਚੀਜ਼ ਬੜੀ ਅਹਿਮ ਹੈ, ਪਰ ਉਸ ਘਟਨਾਕ੍ਰਮ ਤੇ ਗੱਲ ਕਰਨੀ ਵੀ ਬਹੁਤ ਜ਼ਰੂਰੀ ਹੈ। ਗੱਲਾਂ ਸੰਵਿਧਾਨ ਦੀਆਂ ਕਰਨੀਆਂ ਤੇ ਉਡਾਉਣਾ ਅੰਬੇਦਕਰ ਸਾਹਿਬ ਦਾ ਮਜ਼ਾਕ, ਬਾਅਦ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਤੱਕ ਹੁਣ ਸਫਾਈਆਂ ਦੇਣ ਤੇ ਲੱਗੇ ਹੋਏ ਨੇ ਜੀ।
ਜਦੋਂ ਵੀ ਸੰਵਿਧਾਨ ਦੀ ਗੱਲ ਹੋਏਗੀ, ਜਦੋਂ ਵੀ ਸਿੱਖਿਆ ਦੀ ਗੱਲ ਹੋਏਗੀ, ਜਦੋਂ ਵੀ ਲੋਕਤੰਤਰਿਕ ਤਰੀਕੇ ਨਾਲ ਅੱਗੇ ਵਧਣ ਦੀ ਗੱਲ ਹੋਏਗੀ, ਤਾਂ ਉਹਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਨਾਮ ਸਭ ਤੋਂ ਉੱਪਰ ਆਏਗਾ।
ਜੀ ਹਾਂਜੀ, ਹੱਕਾਂ ਦੀ ਗੱਲ ਹੋਈ ਜੀ, ਬਿਲਕੁਲ।
ਆਮ ਸਮਾਜ, ਦੱਬਿਆ ਕੁਚਲਿਆ ਸਮਾਜ, ਸਮਾਜਿਕ ਏਕਤਾ, ਸਮਾਜਿਕ ਸਮਰੱਥਾ, ਸਥਾਨਕ ਤੇ ਧਰਾਤਲ ਤੇ ਬੈਠੇ ਲੋਕਾਂ ਨੂੰ ਉੱਪਰ ਉੱਠਣ ਦੀ ਜਦੋਂ ਗੱਲ ਹੋਏਗੀ ਤਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਨਾਮ ਮੁੱਢਲੀ ਸਫਾ 'ਚ ਆਏਗਾ।
ਹੂੰ ਹੂੰ ਹੂੰ
ਅੱਜ ਦੇਸ਼ ਦਾ ਗ੍ਰਹਿ ਮੰਤਰੀ ਭਾਰਤ ਦੀ ਸੰਸਦ 'ਚ ਖੜ ਕੇ ਅੰਬੇਦਕਰ ਅੰਬੇਦਕਰ ਸ਼ਬਦ ਛੇ ਵਾਰ ਬੋਲੇ, ਤੇ ਉਹ ਵੀ ਤੰਜ ਭਰੇ ਤਰੀਕੇ ਨਾਲ,
ਜੀ ਹੂੰ ਹੂੰ ਹੂੰ
ਇੱਕ ਤਾਨੇ ਵਾਲੇ ਤਰੀਕੇ ਨਾਲ ਕਿ ਲੈ ਰੋਜ਼ ਤੁਸੀਂ ਇਹਦਾ ਨਾਂ ਲਈ ਜਾਂਦੇ ਹੋ।
ਹੂੰ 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 ਹੂੰ
ਮਤਲਬ ਇਹ ਇਹ ਉਹ ਗ੍ਰਹਿ ਮੰਤਰੀ ਹੈ ਜਿਸ ਨੂੰ ਇਸ ਅਹੁਦੇ ਤੇ ਅੰਬੇਦਕਰ ਸਾਹਿਬ ਦੇ ਸੰਵਿਧਾਨ ਕਰਕੇ ਹੀ ਬੈਠਣ ਦਾ ਮੌਕਾ ਮਿਲਿਆ।
ਸਹੀ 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 ਬਿਲਕੁਲ।
ਕਿਉਂ ਤੁਸੀਂ ਇੱਥੇ ਨਹੀਂ ਤਾਂ ਹੁਣ ਤੱਕ ਅੰਗਰੇਜ਼ੀ ਰਾਜ ਚੱਲਿਆ ਹੁੰਦਾ,
ਹੂੰ ਹੂੰ
ਰਾਜ ਭਾਗ ਰਾਜੇ ਮਾਣ ਰਹੇ ਹੁੰਦੇ ਜੇ ਲੋਕਤੰਤਰ ਤਰੀਕੇ ਨਾਲ ਅੱਜ ਇਹ ਪ੍ਰਕਿਰਿਆ ਨਾ ਹੋਈ ਹੁੰਦੀ ਤੇ ਤੁਸੀਂ ਗ੍ਰਹਿ ਮੰਤਰੀ ਨਾ ਬਣਦੇ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨਾ ਬਣਦੇ।
ਹੂੰ ਹੂੰ ਸਹੀ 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 ਸਹੀ।
ਤੇ ਪਰ ਬੇਸ਼ਰਮੀ ਦੀ ਹੱਦ ਸੀ।
ਹੂੰ
ਇਹ ਸਿੱਧੇ ਰੂਪ ਦੇ ਵਿੱਚ ਮੈਂ ਕਹਿੰਦਾ ਪੂਰੇ ਮੁਲਕ ਦਾ ਅਪਮਾਨ ਸੀ। ਮੈਂ ਇਸ ਨੂੰ ਭਾਈਚਾਰੇ ਤੋਂ ਉੱਪਰ ਉੱਠ ਕੇ ਗੱਲ ਕਰ ਰਿਹਾ।
ਹੂੰ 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 ਸਹੀ ਸਹੀ ਬਿਲਕੁਲ ਸਹੀ।
ਇਹ ਕੁਝ ਤਰ੍ਹਾਂ ਇਹਨੂੰ ਸਿਰਫ ਦਲਿਤ ਭਾਈਚਾਰੇ ਦਾ ਹੈ ਨਾ, ਅੰਬੇਦਕਰ ਸਾਹਿਬ ਪੂਰੇ ਮੁਲਕ ਦੇ ਨੇ,
ਹੂੰ ਮਹਿਦੂਦ ਨਾ ਕਰੋ।
ਮੁਲਕ ਦਾ ਮਜ਼ਾਕ ਉਡਾਇਆ,
ਹੂੰ
ਦੇਸ਼ ਦਾ ਮਜ਼ਾਕ ਉਡਾਇਆ, ਤੁਸੀਂ ਭਾਰਤ ਦੇ ਸੰਵਿਧਾਨ ਦਾ ਮਜ਼ਾਕ ਉਡਾਇਆ। ਠੀਕ ਹੈ, ਤੁਸੀਂ ਕਾਂਗਰਸ ਦੀਆਂ ਖਾਮੀਆਂ ਗਿਣਾਉਣੀਆਂ ਗਿਣਾਓ, ਜੇ ਕਾਂਗਰਸ 'ਚ ਖਾਮੀਆਂ ਸੀ ਤਾਂ ਹੀ ਪਤੰਦਰ ਲਗਾਤਾਰ ਵਿਰੋਧੀ ਧਿਰ 'ਚ ਬੈਠੇ ਆ ਰਹੇ ਨੇ।
ਹੂੰ ਸਹੀ। ਹੂੰ ਹਾਂ, ਆਪਦੀਆਂ ਕਰਤੂਤਾਂ ਕਰਕੇ ਹੀ ਆ।
ਚੰਗੇ ਕੰਮ ਕੀਤੇ ਹੁੰਦੇ ਤਾਂ ਦੁਬਾਰਾ ਲੋਕ ਸੱਤਾ ਦੇ ਦਿੰਦੇ।
ਹੂੰ
ਬਾਕੀ ਰਹੀ ਗੱਲ ਸਰ, ਤੁਸੀਂ ਆਪਣੇ ਢੰਗ ਤਰੀਕੇ ਨਾਲ ਕੱਢ ਰਹੇ ਹੋ, ਪਰ
ਹੂੰ
ਬੀਜੇਪੀ ਜਿਹੜੇ ਦਾਅ ਪੇਚ ਨਾਲ ਗਾਂਹ ਵੱਧ ਰਹੀ ਆ ਤੇ ਉਹਦਾ ਟਾਰਗੇਟ ਸੀ ਇਸ ਵਾਰ ਚਾਰ ਸੌ ਪਾਰ।
ਹੂੰ ਹੂੰ
ਉਹ ਚਾਰ ਸੌ ਪਾਰ ਦਾ ਜਿਹੜਾ ਟੀਚਾ ਪਾਰ ਨਹੀਂ ਹੋਇਆ ਨਾ,
ਹੂੰ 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 ਹੂੰ
ਤੇ ਮਨਾਂ 'ਚ ਕਿਤੇ ਨਾ ਕਿਤੇ ਟੀਸ ਪਈ ਆ ਕਿ ਇਹਦੇ ਲਈ ਦਲਿਤ ਭਾਈਚਾਰੇ ਨੇ, ਪਛੜੇ ਭਾਈਚਾਰੇ ਨੇ, ਕਮਜ਼ੋਰ ਵਰਗ ਨੇ ਸਾਨੂੰ ਵੋਟ ਨਹੀਂ ਦਿੱਤੀ।
ਹੂੰ
ਇਹ ਉਸ ਨਫ਼ਰਤ ਚੋਂ ਨਿਕਲੇ ਸ਼ਬਦ ਨੇ,
ਜੀ ਜੀ
ਚੋਂ ਨਿਕਲੇ, ਉਸ ਰਾਜਨੀਤਿਕ ਤਕਲੀਫ ਚੋਂ ਨਿਕਲੇ ਬੋਲ ਨੇ।
ਹੂੰ
ਬਹੁਤ ਮੰਦਭਾਗਾ ਹੈ ਕਿ ਭਾਰਤ ਦੀ ਸੰਸਦ 'ਚ ਖੜ ਕੇ ਦੇਸ਼ ਦਾ ਗ੍ਰਹਿ ਮੰਤਰੀ, ਮੈਂ ਸੁਣ ਰਿਹਾ ਸੀਗਾ, ਫੈਸ਼ਨ ਹੋ ਗਿਆ ਅੰਬੇਦਕਰ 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 ਅੰਬੇਦਕਰ, ਛੇ ਵਾਰ ਇਹ ਸ਼ਬਦ ਬੋਲਿਆ।
ਹੂੰ।
ਮਤਲਬ ਇੱਕ ਸਾਹ 'ਚ ਇਸ ਤਰ੍ਹਾਂ ਬੋਲਣਾ ਆਸਾਨ ਨਹੀਂ ਹੁੰਦਾ। ਮਤਲਬ ਤੁਸੀਂ ਅੰਦਰੋਂ ਤਿਆਰੀ ਕਰਕੇ ਆਏ ਹੋ, ਲਿਖਤੀ ਰੂਪ 'ਚ ਤਿਆਰੀ ਕਰਕੇ ਆਏ ਹੋ, ਕਾਗਜ਼ ਹੈ ਤੁਹਾਡੇ ਹੱਥ, ਤੁਸੀਂ ਪੰਨਾ ਪਲਟਿਆ।
ਹੂੰ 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 ਹੂੰ। ਹੂੰ।
ਤੁਸੀਂ ਜਦੋਂ ਲਿਖਿਆ, ਤੁਹਾਨੂੰ ਦੁਬਾਰਾ ਵੀ ਪੜ੍ਹਿਆ ਹੋਊਗਾ, ਤੁਹਾਡੇ ਅਫਸਰਾਂ ਅਧਿਕਾਰੀਆਂ ਨੇ ਤੁਹਾਨੂੰ ਦਿੱਤਾ, ਤੁਸੀਂ ਦੁਬਾਰਾ ਚੈੱਕ ਕੀਤਾ ਹੋਊਗਾ, ਤੇ ਤੁਹਾਡੇ ਮਨ 'ਚ ਤੈਅ ਸੀ ਕਿ ਤੁਸੀਂ ਇਹ ਕਰੋਗੇ, ਇਸ ਹੱਦ ਤੱਕ ਜਾਓਗੇ ਤੁਸੀਂ।
ਕਹਿਣਾ ਹੀ ਕਹਿਣਾ। ਹਾਂਜੀ ਹਾਂਜੀ ਬਿਲਕੁਲ।
ਤੁਸੀਂ ਜਦੋਂ ਤੁਹਾਡੇ ਰਾਜਨੀਤਿਕ ਮਾਹਰਾਂ ਨੇ ਤੁਹਾਨੂੰ ਸਮਝਾਇਆ ਕਿ ਜੀ ਇਹਦਾ ਤਾਂ ਨੁਕਸਾਨ ਹੋ ਸਕਦਾ ਜੀ ਵੋਟਾਂ 'ਚ, ਫਿਰ ਦੇ ਪ੍ਰਧਾਨ ਮੰਤਰੀ ਮੋਦੀ ਤੋਂ ਲੈ ਕੇ ਤੁਹਾਡੀ ਸਾਰਾ ਲਾਲ ਲਸ਼ਕਰ ਹੁਣ ਇਹ ਲੱਗਿਆ ਕਰਨ ਕਿ ਨਹਿਰੂ ਨੇ ਆਹ ਕੀਤਾ ਸੀ ਜੀ, ਉਹਨਾਂ ਨੇ ਹਰਾਇਆ ਸੀ ਜੀ, ਉਹਨਾਂ ਨੇ ਜਿਤਾਇਆ ਸੀ ਜੀ, ਉਹ ਵੋਟਾਂ 'ਚ ਐਂ ਕਹਿੰਦੇ ਸੀ ਜੀ, ਉਹ ਭਾਰਤ ਰਤਨ।
ਹੂੰ ਹੂੰ।
ਮੈਂ ਕਹਿੰਦਾ ਉਹ ਸਾਰੇ ਖਾਮੀਆਂ ਹੈਗੀਆਂ ਉਹਨਾਂ ਧਿਰਾਂ ਦੇ ਵਿੱਚ, ਗਲਤੀਆਂ ਹੈਗੀਆਂ ਉਹਨਾਂ ਧਿਰਾਂ ਦੇ ਵਿੱਚ, ਪਰ ਅੱਜ ਤੁਸੀਂ ਕੀ ਕਰ ਰਹੇ ਹੋ?
ਹੂੰ। ਸਹੀ ਹੈ।
ਉਹਨਾਂ ਦੀਆਂ ਗਲਤੀਆਂ ਦੇ ਨਾਲ ਤੁਹਾਡੀ ਗਲਤੀ ਫਿਰ ਦਰੁਸਤ ਨਹੀਂ ਹੋ ਜਾਂਦੀ, ਗਲਤੀ ਗਲਤੀ ਹੋ ਰਹੂਗੀ,
ਹੂੰ। ਹੂੰ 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 ਹੂੰ।
ਨਹੀਂ ਹੋ ਜਾਂਦੀ ਕਿ ਉਹ ਵੀ ਕਰਦੇ ਸੀ ਜੀ, ਅਸੀਂ ਵੀ ਕਰ ਲਿਆ, ਫਿਰ ਸਾਡੇ ਵਾਲਾ ਮਾਫ ਕਰ ਦਿਓ ਜੀ।
ਹੂੰ।
ਇਸ ਲਈ ਇਹ ਅਮਿਤ ਸ਼ਾਹ ਨੇ ਇੱਕ ਵੱਡਾ ਗੁਨਾਹ ਕੀਤਾ, ਵੱਡੀ ਕੁਤਾਹੀ ਕੀਤੀ ਹੈ, ਔਰ ਇਹਨਾਂ ਦੀ ਇੱਕੋ ਜਿਹੜੀ ਅੰਦਰ ਪਈ ਮਨਸ਼ਾ ਹੈ। ਮੈਂ ਅਕਸਰ ਇਹ ਗੱਲ ਕਰਦਾ ਆਇਆ ਕਿ ਇਹ ਜਿਹੜੀਆਂ ਧਿਰਾਂ ਨੂੰ ਇਹ ਲੱਗਦਾ ਨਾ ਕਿ ਇਹ ਹਿੰਦੂਵਾਦ ਦੀ ਰਾਜਨੀਤੀ ਕਰਦੇ ਨੇ, ਹਿੰਦੂ ਭਾਈਚਾਰੇ ਨੂੰ ਉੱਪਰ ਚੱਕਣ ਦੀ, ਹਿੰਦੂ ਭਾਈਚਾਰੇ ਦੇ ਵਿੱਚ ਕਿੰਨੇ ਵਰਗ ਨੇ,
ਹੂੰ।
ਤੇ ਉਹਨਾਂ ਵਰਗਾਂ ਚੋਂ ਇੱਕ ਵਰਗ ਪ੍ਰਤੀ ਤੁਹਾਡਾ ਕਿਹੋ ਜਿਹਾ ਭਾਵ ਹੈ, ਤੁਸੀਂ ਉਹਦਾ ਪ੍ਰਗਟਾਵਾ ਕਰਤਾ,
ਕਰਤਾ, ਬਿਲਕੁਲ ਸਹੀ।
ਤੇ ਉਹ ਤੋਂ ਬਾਅਦ ਅਗਾਂਹ ਵੀ ਅਜੇ ਵਰਗ ਵੰਡ ਤੱਕ ਆਉਣਗੇ।
ਹੂੰ। ਗੱਲ ਉੱਥੇ ਨਹੀਂ ਰੁਕਣੀ।
ਇਹ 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 ਉਹਨਾਂ ਚੋਂ ਹੀ ਨੇ ਜਿਹੜੇ ਮੰਦਰਾਂ ਦੀਆਂ ਪੌੜੀਆਂ ਚੜ੍ਹਨ ਤੋਂ ਰੋਕਦੇ ਨੇ
ਹੂੰ। ਹੂੰ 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 ਹੂੰ।
ਆਉਂਦੇ ਨੇ।
ਹੂੰ।
ਇਸ ਲਈ ਇਹ ਪਛਾਣਨ ਦੀ ਲੋੜ ਹੈ, ਇਹਨਾਂ ਦਾ ਭਾਵ ਕਿਹੋ ਜਿਹਾ, ਇਹਨਾਂ ਦਾ ਅਰਥ ਕਿਹੋ ਜਿਹਾ, ਇਹਨਾਂ ਦੀ ਬੋਲਬਾਣੀ ਕਿਹੋ ਜਿਹੀ, ਇਹਨਾਂ ਦਾ ਢੰਗ ਤਰੀਕਾ ਕਿਹੋ ਜਿਹਾ। ਇਹ ਸਿਰਫ ਵੋਟਾਂ ਲਈ ਉਹਨਾਂ ਘਰਾਂ 'ਚ ਜਾਂਦੇ ਨੇ,
ਹੂੰ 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 ਹੂੰ।
ਇਹਨਾਂ ਦੇ ਅੰਦਰ ਅਜੇ ਵੀ ਉਹ ਜ਼ਹਿਰ ਹੈ,
ਹੂੰ।
ਤੇ ਇਸੇ ਲਈ ਇਹ ਇਹਨਾਂ ਦੇ ਬੋਲ ਇਹਨਾਂ ਦੇ ਜ਼ੁਬਾਨ ਤੇ ਆਏ ਨੇ ਔਰ ਉਹ ਲਿਖਤੀ ਰੂਪ 'ਚ ਤਿਆਰੀ ਕਰਕੇ ਆਏ ਨੇ। ਇਹ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ।
ਹੂੰ। ਹੂੰ ਹੂੰ।
ਭਾਰਤੀ ਸੰਵਿਧਾਨ ਦੇ ਤੌਰ ਤੇ ਉੱਤੇ ਵੀ ਇਹ ਇਹ ਸੰਵਿਧਾਨ ਰਚੇਤਾ ਦਾ ਅਪਮਾਨ ਹੈ।
ਹੂੰ।
ਡਾਕਟਰ ਭੀਮ ਰਾਓ ਅੰਬੇਦਕਰ ਹੋਰਾਂ ਦੀ ਜੋ ਲਿਆਕਤ ਸੀ, ਜੋ ਸਮਝ ਸੀ, ਜੋ ਉਹਨਾਂ ਦੀ ਮਤਲਬ ਵਿੱਦਿਅਕ ਤੌਰ ਤੇ ਮਹਾਨਤਾ ਸੀ, ਅੱਜ ਤੱਕ ਐਡਾ ਪੜ੍ਹਿਆ ਲਿਖਿਆ ਵਿਅਕਤੀ ਭਾਰਤ ਕੋਲ ਕੋਈ ਨਹੀਂ ਹੈ।
ਹੂੰ ਹੂੰ। ਹੂੰ।
ਇਹ ਉਹਨਾਂ ਦੀ ਵਿਦਵਤਾ ਸੀ, ਇਹ ਉਸ ਵਿਦਵਤਾ ਦਾ, ਸਿੱਖਿਆ ਦਾ ਅਪਮਾਨ ਹੈ।
ਹੂੰ।
ਔਰ ਸਮੁੱਚੇ ਰੂਪ ਦੇ ਵਿੱਚ ਭਾਰਤੀ ਸੰਵਿਧਾਨ ਨੂੰ ਜਿੰਨੇ ਨੁਮਾਇੰਦਿਆਂ ਨੇ ਮਿਲ ਕੇ ਬਣਾਇਆ ਡਾਕਟਰ ਸਾਹਿਬ ਦੀ ਅਗਵਾਈ ਦੇ ਵਿੱਚ, ਹੈ ਨਾ, ਉਹਨਾਂ ਸਾਰੀਆਂ ਸ਼ਖਸੀਅਤਾਂ ਨੂੰ ਤੁਸੀਂ ਟੁੱਚ ਜਾਣਿਆ। ਸੋ ਇਸ ਦੇ ਉੱਤੇ ਮੈਨੂੰ ਲੱਗਦਾ ਚੰਗਾ ਹੁੰਦਾ ਭਾਰਤ ਦੇ ਪ੍ਰਧਾਨ ਮੰਤਰੀ ਜਾਂ ਭਾਰਤ ਦੇ ਰਾਸ਼ਟਰਪਤੀ ਕੋਈ ਸਖਤ ਐਕਸ਼ਨ ਲੈਂਦੇ, ਪਰ ਗ੍ਰਹਿ ਮੰਤਰੀ ਜੀ ਆਪਣੀ ਪ੍ਰੈਸ ਕਾਨਫਰੰਸ ਕਰਕੇ ਸਫਾਈ ਦੇ ਰਹੇ ਨੇ, ਹੈਂ, ਤੇ ਮੋਦੀ ਜੀ ਉਹਦੀ ਪਿੱਠ ਤੇ ਖੜੇ ਨੇ, ਤੇ ਬਾਕੀ ਧਿਰਾਂ ਸੋਸ਼ਲ ਮੀਡੀਆ ਤੇ ਹੁਣ ਦੂਸਰੇ ਧਿਰਾਂ ਨੂੰ ਭੰਡਣ ਤੇ ਲੱਗੀਆਂ ਨੇ।
ਹੂੰ। ਹੂੰ।
ਪਰ ਇਹ ਕਿਤੇ ਨਾ ਕਿਤੇ ਸਮੁੱਚੇ ਮੁਲਕ ਦਾ ਅਪਮਾਨ ਹੈ ਔਰ ਇਸ ਦੇ ਉੱਤੇ ਗੱਲ ਹੋਣੀ ਚਾਹੀਦੀ ਹੈ।
ਹੂੰ।
ਸੰਵਿਧਾਨ ਸੰਵਿਧਾਨ ਦਾ ਰੌਲਾ ਪਾਉਣ ਵਾਲੇ, ਸੰਵਿਧਾਨ ਦਾ ਗੱਲ-ਗੱਲ ਤੇ ਹਵਾਲਾ ਦੇਣ ਵਾਲੇ, ਆਪਣੇ ਆਪ ਨੂੰ ਦੇਸ਼ ਭਗਤ ਸਾਬਤ ਕਰਨ ਵਾਲੇ, ਜੇ ਕਿਤੇ ਸੰਵਿਧਾਨ ਦੀਆਂ ਡਿਬੇਟਸ ਪੜ੍ਹ ਲੈਣ, ਜੇ ਕਿਤੇ ਬਹਿਸਾਂ ਪੜ੍ਹ ਲੈਣ ਕਿ ਜਦੋਂ ਸੰਵਿਧਾਨ ਬਣਿਆ ਬਣਾਇਆ ਜਾ ਰਿਹਾ ਸੀ ਉਦੋਂ ਕਿਹੜੀਆਂ-ਕਿਹੜੀਆਂ ਚੀਜ਼ਾਂ ਤੇ ਡਿਬੇਟਸ ਹੋਈਆਂ ਨੇ, ਬਹਿਸਾਂ ਹੋਈਆਂ ਨੇ, ਤਾਂ ਸ਼ਾਇਦ ਕਪਾਟ ਖੁੱਲ੍ਹ ਜਾਣਗੇ। ਕਿਉਂਕਿ ਹਾਂਜੀ।
ਨਹੀਂ, ਮੈਂ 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 ਕਹਿੰਦਾ ਮੈਂ ਕਹਿੰਦਾ ਪ੍ਰਵੀਨ ਜੀ ਠੀਕ ਹੈ ਕਿ ਤੁਸੀਂ ਕਹਿੰਦੇ ਹੋ ਕਿ ਸਾਡੇ ਤੇ ਝੂਠਾ ਦੋਸ਼ ਹੈ।
ਹੂੰ ਹੂੰ
ਹੁਣ ਤਾਂ ਇਹ ਵੀ ਕਹਿ ਰਿਹਾ ਨਾ ਅਮਿਤ ਸ਼ਾਹ ਜੀ ਕਿ ਮੇਰੀ ਵੀਡੀਓ ਤਰੋੜ ਮਰੋੜ ਕੇ ਪੇਸ਼ ਕੀਤੀ।
ਹਾਂਜੀ ਹਾਂਜੀ ਕਹਿ ਰਹੇ ਨੇ ਬਿਲਕੁਲ।
ਪੂਰੀ ਪੂਰੀ ਵੀਡੀਓ ਸੁਣ ਲਓ ਜੀ, ਫਿਰ ਪਤਾ ਲੱਗ ਜੂ। ਮੈਂ ਕਹਿੰਦਾ ਪੂਰੀ ਠੀਕ ਹੈ, ਤੁਹਾਡਾ ਭਾਵ ਨਹੀਂ ਹੈ ਨਾ।
ਹੂੰ।
ਸੱਚਮੁੱਚ ਜੇ ਅੰਬੇਦਕਰ ਸਾਹਿਬ ਦੇ ਉਪਾਸਕ ਹੋ ਜਾਂ ਅੰਬੇਦਕਰ ਸਾਹਿਬ ਦੀ ਲਿਆਕਤ ਨੂੰ, ਸਮਝ ਨੂੰ ਮੰਨਦੇ ਹੋ, ਮਾਨਤਾ ਦਿੰਦੇ ਹੋ, ਤਾਂ ਫਿਰ ਅੱਜ ਭਾਰਤ ਦੀ ਸੰਸਦ 'ਚ ਖੜ ਕੇ ਕਹੋ ਕਿ ਜੀ ਅਸੀਂ ਹੂਬਹੂ ਸੰਵਿਧਾਨ ਅਨੁਸਾਰ ਕੰਮ ਕਰਾਂਗੇ, ਆਜੋ, ਇੰਨਾ ਹੀ ਆਜੋ
ਹੂੰ ਜੀ।
ਤੁਸੀਂ ਸੰਵਿਧਾਨ ਤੇ ਹੀ ਤੁਰ ਪਓ, ਉਹਨਾਂ ਦੇ ਰਚੇ ਹੋਏ ਸੰਵਿਧਾਨ ਅਨੁਸਾਰ ਹੀ ਕੰਮ ਕਰਨਾ ਸ਼ੁਰੂ ਕਰ ਦਿਓ, ਆਜੋ ਉਹਦੇ ਪਰ।
ਹੂੰ ਜੀ ਬਿਲਕੁਲ ਬਿਲਕੁਲ।